ਅੱਗੇ ਤਾਂ ਲੋਕੀ ਰੋਟੀ ਪਕਾਉਂਦੇ ਸੀ, ਪਹਿਲੀ ਰੋਟੀ ਗਾਂ ਲਈ ਰੱਖਦੇ ਸੀ।
ਕੱਢਦੇ ਸੀ।
ਕੁੱਤਾ ਆ ਗਿਆ, ਉਹਨੂੰ ਦੇ ਕੇ ਜਾ ਭਾਈ, ਭਾਈ ਪੁੰਨ ਲੱਗੇਗਾ। ਅੱਜ ਕੱਲ ਤਾਂ ਅਸੀਂ ਜਿਹੜੇ ਕੁਦਰਤ ਦੇਈ ਆ ਘਾਹ ਫੂਸ, ਉਹਨੂੰ ਵੀ ਅੱਗ ਲਾ ਰਹੇ ਆ ਵੀ ਪੰਛੀ ਖਾ ਨਾ ਸਕੇ। ਰੋਜ਼ ਕੂਲਰ ਦੇ ਵਿੱਚ ਅਸੀਂ ਚਾਰ ਚਾਰ ਬਾਲਟੀਆਂ ਦਾ ਪਾਣੀ ਪਾਉਂਦੇ ਆ। ਬਾਹਰ ਇੱਕ ਕੋਈ ਪੌਦਾ ਲਾ ਕੇ ਉਹਨੂੰ ਅੱਧਾ ਬਾਲਟੀ ਪਾਣੀ ਨਹੀਂ ਪਾਉਂਦੇ। ਅਸੀਂ ਵੀ ਅੱਗੇ ਸਿਖਾਉਂਦੇ ਰਹੇ ਸੀ, ਹੁਣ ਵੀ ਸਿਖਾਉਂਦੇ ਆ ਵੀ ਜੇ ਕਿਸੇ ਦਾ ਬਾਡੀ ਟੈਂਪਰੇਚਰ ਜ਼ਿਆਦਾ ਵੱਧ ਗਿਆ, ਬੰਦੇ ਨੂੰ ਆਰਾਮ ਨਾਲ ਪਾਓ, ਸਿਰਹਾਣੇ ਦੋ ਤਿੰਨ ਸਿਰ ਦੇ ਉੱਪਰ ਨੀਚੇ ਰੱਖੋ, ਸਿਰ ਉੱਚਾ ਕਰ ਲਓ, ਉਹਦੇ ਮੱਥੇ ਤੇ ਬਾਰ-ਬਾਰ ਪੱਟੀਆਂ ਕਰੋ।
ਠੰਡੇ ਪਾਣੀ ਦੀਆਂ।
ਠੰਡੇ ਪਾਣੀ ਦੀਆਂ, ਤਾਂ ਕਿ ਦਿਮਾਗ ਨੂੰ ਗਰਮੀ ਨਾ ਪਹੁੰਚੇ। ਜਦੋਂ ਦਿਮਾਗ ਨੂੰ ਗਰਮੀ ਪਹੁੰਚੀ ਸਰ, ਇਹ ਫਟ ਜਾਂਦਾ ਦਿਮਾਗ।
ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਅਸੀਂ ਇੱਕ ਬੜੇ ਅਹਿਮ ਵਿਸ਼ੇ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਹੈ ਵੱਧ ਰਹੀ ਗਰਮੀ ਤੋਂ ਆਪਾਂ ਕਿਵੇਂ ਬਚਾ ਰੱਖ ਸਕਦੇ ਹਾਂ। ਤੁਸੀਂ ਵੇਖਦੇ ਹੋ ਕਿ ਦਿਨੋਂ ਦਿਨ ਜਿਹੜੀ ਗਰਮੀ ਹੈ ਉਹ ਵੱਧਦੀ ਜਾ ਰਹੀ ਹੈ। 45 ਤੋਂ ਟੈਂਪਰੇਚਰ ਨੀਚੇ ਨਹੀਂ ਆ ਰਿਹਾ, ਉੱਪਰ ਹੀ ਉੱਪਰ ਜਾ ਰਿਹਾ ਹੈ। ਜੇ ਕੱਲ ਦੇ ਦਿੱਲੀ ਦੇ ਟੈਂਪਰੇਚਰ ਦੀ ਗੱਲ ਕਰ ਲਈਏ ਤੇ 52 ਡਿਗਰੀ ਟੈਂਪਰੇਚਰ, 52 ਡਿਗਰੀ ਜਿਹੜਾ ਟੈਂਪਰੇਚਰ ਹੈ ਉਹ ਕੱਲ ਦਿੱਲੀ ਦਾ ਦੱਸਿਆ ਜਾ ਰਿਹਾ ਹੈ। ਮਤਲਬ ਤੁਸੀਂ ਦੇਖੋ ਕਿ ਉੱਥੇ ਕਿਸ ਤਰ੍ਹਾਂ ਜਿਹੜੀ ਜ਼ਿੰਦਗੀ ਹੈ ਉਹ ਮਤਲਬ ਸੜਕ ਤੇ ਆਈ ਹੋਏਗੀ, ਲੋਕ ਕਿਸ ਤਰ੍ਹਾਂ ਇੱਕ ਦੂਸਰੇ ਨਾਲ ਵਿਚਰ ਰਹੇ ਹੋਣਗੇ। ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਕੰਮਕਾਜ ਵੀ ਕਰਨੇ ਨੇ, ਲੇਬਰ ਵੀ ਚੱਲ ਰਹੀ ਹੈ, ਲੇਕਿਨ ਆਖਰਕਾਰ ਇਸ ਵੱਧ ਰਹੀ ਗਰਮੀ ਦੇ ਪ੍ਰਭਾਵ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਬਹੁਤ ਸਾਰੀਆਂ ਤਾਂ ਮੌਤਾਂ ਵੀ ਹੋ ਰਹੀਆਂ ਨੇ। ਹਰ ਰੋਜ਼ ਆਪਾਂ ਅਖਬਾਰਾਂ ਵਿੱਚ ਔਰ ਕਿਸੇ ਨਾ ਕਿਸੇ ਚੈਨਲ ਤੇ ਦੇਖਦੇ ਹਾਂ ਕਿ ਗਰਮੀ ਕਰਕੇ ਜਾਂ ਗਰਮੀ ਨੂੰ ਬਰਦਾਸ਼ਤ ਨਾ ਕਰ ਸਕਦਾ ਇਹ ਇਨਸਾਨ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ। ਲੇਕਿਨ ਦੋਸਤੋ, ਇਸ ਗਰਮੀ ਤੋਂ ਆਪਾਂ ਬਚ ਕਿਵੇਂ ਸਕਦੇ ਹਾਂ? ਇਸ ਗਰਮੀ ਦੇ ਪ੍ਰਭਾਵ ਤੋਂ ਕਿਵੇਂ ਆਪਾਂ ਜ਼ਿੰਦਗੀ ਨੂੰ ਅੱਗੇ ਤੋਰ ਸਕਦੇ ਹਾਂ? ਇਸ ਪੂਰੇ ਵਿਸ਼ੇ ਨੂੰ ਟੱਚ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰੀ ਜਾਣਕਾਰੀ ਦੇਣ ਵਾਸਤੇ ਸਟੂਡੀਓ ਦੇ ਵਿੱਚ ਅੱਜ ਇੱਕ ਅਜਿਹੀ ਪਰਸਨੈਲਿਟੀ ਵਿਰਾਜਮਾਨ ਹੈ ਜਿਹੜੀ ਕਿ ਸਕੂਲ, ਕਾਲਜ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਔਰ ਬੇਸ਼ੱਕ ਉਹ ਕਿਸੇ ਨਾ ਕਿਸੇ ਡਿਸਟ੍ਰਿਕਟ ਦੀ ਜੇਲ੍ਹ ਹੋਵੇ, ਉੱਥੇ ਜਾ ਕੇ ਕੈਦੀਆਂ ਨੂੰ ਕਿਸ ਤਰ੍ਹਾਂ ਸੁਚੇਤ ਕਰਦੇ ਨੇ। ਔਰ ਉਹ ਇੱਕੋ ਹੀ ਇੱਕ ਨਾਮ ਹੈ ਜਿਨ੍ਹਾਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਦਫ਼ਤਰਾਂ ਦੇ ਵਿੱਚ ਇੱਜ਼ਤ ਦਿੱਤੀ ਜਾਂਦੀ ਹੈ, ਉਹ ਨੇ ਜਨਾਬ ਕਾਕਾ ਰਾਮ ਵਰਮਾ ਜੀ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਸਟੂਡੀਓ ਵਿੱਚ ਬਹੁਤ-ਬਹੁਤ ਸਵਾਗਤ ਹੈ।
Thank you sir, ਸਾਰਿਆਂ ਨੂੰ ਜੈ ਹਿੰਦ ਜੀ, ਨਮਸਕਾਰ।
ਵਰਮਾ ਸਾਹਿਬ, ਜੇ ਅੱਜ ਦੀ ਗੱਲ ਕਰੀਏ ਤੇ ਗਰਮੀ ਬਹੁਤ ਵੱਧ ਰਹੀ ਹੈ। ਤੁਸੀਂ ਵੀ ਆਏ ਹੋ ਸਟੂਡੀਓ ਦੇ ਵਿੱਚ, ਕਿੰਨੀ ਗਰਮੀ ਹੈ ਔਰ ਇਸ ਗਰਮੀ ਦੇ ਵਧਣ ਦੇ ਕਾਰਨ ਕੀ ਨੇ ਸਰ? ਸਭ ਤੋਂ ਪਹਿਲਾਂ ਤੇ ਇਹ ਗੱਲ ਕਰੀਏ ਕਿ ਆਖਰਕਾਰ ਵਧਣ ਦੇ ਕਾਰਨ ਕੀ ਨੇ?
ਦੇਖੋ ਸਰ, ਜਿਹੜੇ ਦਰਖਤ ਵੱਢੇ ਗਏ ਆ, ਅੱਛੇ ਐਨਵਾਇਰਮੈਂਟ ਲਈ ਘੱਟੋ ਘੱਟ ਧਰਤੀ ਤੇ 33% ਜੰਗਲ ਹੋਣਾ ਚਾਹੀਦਾ।
ਬਹੁਤ ਖੂਬ।
ਹੈ ਨਾ ਜੀ? ਪੰਜਾਬ ਦੇ ਵਿੱਚ ਗੱਲ ਕਰੀਏ, ਸਿਰਫ 3 ਜਾਂ 4% ਰਹਿ ਗਿਆ। ਤੁਸੀਂ ਦੇਖ ਲਓ, ਜੀਰਕਪੁਰ ਤੋਂ ਲੈ ਕੇ ਬਠਿੰਡੇ ਤੱਕ ਜਾਓ, ਤੁਹਾਨੂੰ ਸੜਕ ਦੇ ਕਿਨਾਰੇ ਕੋਈ ਪੌਦਾ ਨਹੀਂ ਮਿਲੇਗਾ।
ਮਿਲੇਗਾ।
ਜੇ ਕਿਸੇ ਦੀ ਗੱਡੀ ਖਰਾਬ ਹੋ ਗਈ, ਅਸੀਂ ਦੇਖਿਆ ਵਿਚਾਰੇ ਤੜਫਦੇ ਆ, ਜਾਈਏ ਕਿੱਥੇ?
ਹਾਂ ਹਾਂ
ਨੰਬਰ 2, ਕਿਤੇ ਵੀ ਪਾਣੀ ਨਹੀਂ ਹੈ। ਉਹਦੇ ਨਾਲ ਜਿਹੜੇ ਜਾਨਵਰਾਂ ਵਿਚਾਰੇ, ਪੰਛੀਆਂ ਮਰ ਰਹੇ ਆ। ਹੁਣ ਵੀ ਮੈਂ ਦੇਖਿਆ ਸੀ, ਇੱਕ ਬੰਦਰ ਵਿਚਾਰਾ ਦਰਖਤ ਤੋਂ ਬੇਹੋਸ਼ ਹੋ ਕੇ ਗਿਰ ਗਿਆ, ਲੋਕੀ ਉਹਨੂੰ ਵਿਚਾਰੇ ਨੂੰ ਪਾਣੀ ਪਿਲਾ ਰਹੇ ਆ। ਪੰਛੀ ਦੇਖੇ, ਅੱਗੇ ਲੋਕਾਂ ਦੇ ਕੱਚੇ ਮਕਾਨ ਹੁੰਦੇ ਸੀ, ਆਲ੍ਹਣਾ ਬਣਾ ਲੈਂਦੇ ਹੈ ਨਾ ਜੀ?
ਬਣਾ ਲੈਂਦੇ ਸੀ, ਸੱਚੀ ਗੱਲ ਜੀ।
ਹੁਣ ਖੇਤਾਂ ਵਿੱਚ ਅੱਗਾਂ ਲੱਗਣ ਲੱਗੀਆਂ, ਦਰਖਤਾਂ ਨੂੰ ਅੱਗਾਂ ਲੱਗਣ ਲੱਗੀਆਂ। ਇੱਕ ਕੱਲ ਪਰਸੋਂ ਆਇਆ ਸੀ, ਬੜਾ ਅੱਛਾ, ਤੇ ਇੱਕ ਚਿੜੀ ਨੇ ਆਪਣੇ ਬੱਚੇ ਨੇ ਆਪਣੀ ਮਾਂ ਨੂੰ ਪੁੱਛਿਆ ਚਿੜੀ ਨੂੰ ਵੀ ਮੰਮੀ, ਅੱਗੇ ਤਾਂ ਤੁਸੀਂ ਦਰਖਤਾਂ ਤੇ ਆਲ੍ਹਣੇ ਬਣਾਉਂਦੇ ਸੀ, ਲੋਕਾਂ ਦੇ ਘਰਾਂ 'ਚ ਬਣਾਉਂਦੇ ਸੀਗੇ, ਠੰਡਕ ਹੁੰਦੀ ਸੀਗੀ, ਵੀ ਅੱਜ ਕੱਲ ਤੁਸੀਂ ਖੰਭਿਆਂ ਤੇ ਕਿਉਂ ਬਣਾ ਰਹੇ ਹੋ? ਉਹ ਕਹਿੰਦੇ ਖੰਭਿਆਂ ਤੇ ਇਸ ਕਰਕੇ ਬਣਾ ਰਹੇ ਹਾਂ ਵੀ ਦਰਖਤਾਂ ਨੂੰ ਵੀ ਫੂਕ ਰਹੇ ਆ, ਇਹ ਘਰ ਪੱਥਰਾਂ ਦੇ ਬਣ ਗਏ ਆ ਤੇ ਅੰਦਰ ਜਾਣ ਦਾ ਬਾਹਰ ਆਉਣ ਦਾ ਕੋਈ ਰਸਤਾ ਹੀ ਨਹੀਂ।
ਰਸਤਾ ਹੀ ਨਹੀਂ ਰਹਿ ਗਿਆ।
ਯਾਨੀ ਜੰਗਲਾਂ ਦੇ ਨਾਲ ਨਾਲ ਪੰਛੀ, ਪੌਦੇ ਸਭ ਖਤਮ।
ਤੁਸੀਂ ਜੰਗਲਾਂ ਨੂੰ ਅੱਗ ਦੀ ਗੱਲ ਕੀਤੀ ਹੈ, ਜ਼ਮੀਨਾਂ ਤੇ ਅੱਗ ਲਗਾਈ ਜਾ ਰਹੀ ਹੈ, ਦਰਖਤ ਵੀ ਉਹਦੇ ਵਿੱਚ ਲਪੇਟ ਚ ਆ ਰਹੇ ਨੇ, ਬਹੁਤ ਸਾਰੇ ਪਸ਼ੂ ਪੰਛੀ ਜਿਹੜੇ ਨੇ ਉਹ ਵੀ ਮਰਦੇ ਨੇ ਜਿਨ੍ਹਾਂ ਦੇ ਘੋਂਸਲੇ ਜ਼ਮੀਨ ਤੇ ਬਣੇ ਹੁੰਦੇ ਨੇ। ਸਰਕਾਰਾਂ ਵੀ ਇੰਨੀਆਂ ਰੋਕ ਲਗਾ ਰਹੀਆਂ, ਉਸ ਦੇ ਬਾਵਜੂਦ ਵੀ ਮਤਲਬ ਜਿਹੜੀ ਅੱਗ ਹੈ ਉਹ ਲਗਾਈ ਜਾ ਰਹੀ ਹੈ, ਵਰਮਾ ਸਾਹਿਬ।
ਸਰ, ਅਸੀਂ ਤਾਂ ਹੁਣ ਇਹ ਸਮਝਦੇ ਹਾਂ ਵੀ ਬਾਬਾ ਨਾਨਕ ਦੀ ਧਰਤੀ, ਜਿਹਨੂੰ ਉਹਨਾਂ ਨੇ ਕਿਹਾ ਸੀ ਪਵਨ ਪਾਣੀ
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ।
ਹੈ, ਧਰਤੀ ਨੂੰ ਮਾਤਾ ਸਮਝੋ। ਅੱਜ ਅਸੀਂ ਆਪਣੀ ਧਰਤੀ ਨੂੰ ਅੱਗ ਲਾ ਰਹੇ ਹਾਂ। ਕੱਲ ਪਰਸੋਂ ਇੱਕ ਬੜਾ ਅੱਛਾ ਆਇਆ ਸੀਗਾ, ਕਿਸੇ ਦਾ ਲਿਖਿਆ, ਸੜੀ ਹੋਈ ਥਾਂ ਦੇ ਉੱਪਰ ਜਿੱਥੇ ਅੱਗੇ ਅੱਗ ਲੱਗੀ ਹੋਈ, ਸੜਿਆ ਪਿਆ ਹੈ, ਉੱਥੇ ਕੁਝ ਗਾਵਾਂ ਬੱਚੇ ਨਾ ਘਾਹ ਲੱਭ ਰਹੇ ਆ। ਤਾਂ ਉੱਥੇ ਲਿਖਿਆ ਸੀਗਾ, ਅਸੀਂ ਆਪਣੇ ਹਿੱਸੇ ਦੀ ਬਣਾ ਲਿਆ ਤੇ ਖਾ ਲਿਆ, ਤੁਹਾਡੇ ਹਿੱਸੇ ਨੂੰ ਅੱਗ ਲਾਤਾ।
ਲਾਤਾ।
ਯਾਨੀ ਅਸੀਂ ਪੰਛੀਆਂ ਦੇ ਹਿੱਸੇ ਦਾ, ਅੱਗੇ ਤਾਂ ਲੋਕੀ ਰੋਟੀ ਪਕਾਉਂਦੇ ਸੀ, ਪਹਿਲੀ ਰੋਟੀ ਗਾਂ ਲਈ ਰੱਖਦੇ ਸੀ।
ਕੱਢਦੇ ਸੀ।
ਕੁੱਤਾ ਆ ਗਿਆ, ਉਹਨੂੰ ਦੇਖਿਆ, ਜਾ ਭਾਈ, ਭਾਈ ਪੁੰਨ ਲੱਗੇਗਾ। ਹੈ, ਅੱਜ ਕੱਲ ਤਾਂ ਅਸੀਂ ਜਿਹੜੇ ਕੁਦਰਤ ਦੇਈ ਆ ਘਾਹ ਫੂਸ, ਉਹਨੂੰ ਵੀ ਅੱਗ ਲਾ ਰਹੇ ਹਾਂ ਵੀ ਪੰਛੀ ਖਾ ਨਾ ਸਕੇ।
ਮੈਂ ਇੱਕ ਦਿਨ, ਮੇਰੇ ਕੋਲ ਇੱਕ ਮਤਲਬ ਬਹੁਤ ਵਧੀਆ ਕੁਝ ਕੋਟੇਸ਼ਨ ਆਈਆਂ, ਉਹਦੇ ਵਿੱਚ ਲਿਖਿਆ ਸੀ ਕਿ ਆਪਾਂ ਹਰ ਕਮਰੇ ਦੇ ਵਿੱਚ 40 ਤੋਂ 45 ਹਜ਼ਾਰ ਦਾ ਇੱਕ ਇੱਕ ਏਸੀ ਲਗਾ ਲੈਂਦੇ ਆ, ਲੇਕਿਨ 10 ਤੋਂ 15 ਰੁਪਏ ਦਾ ਆਪਾਂ ਦਰਖਤ ਲਗਾਉਣਾ ਠੀਕ ਨਹੀਂ ਸਮਝਦੇ।
ਰੋਜ਼ ਕੂਲਰ ਦੇ ਵਿੱਚ ਅਸੀਂ ਚਾਰ ਚਾਰ ਬਾਲਟੀਆਂ ਦਾ ਪਾਣੀ ਪਾਉਂਦੇ ਆ। ਬਾਹਰ ਇੱਕ ਕੋਈ ਪੌਦਾ ਲਾ ਕੇ ਉਹਨੂੰ ਅੱਧਾ ਬਾਲਟੀ ਪਾਣੀ ਨਹੀਂ ਪਾਉਂਦੇ।
ਮਤਲਬ ਸੋਚ ਕਿਸ ਤਰ੍ਹਾਂ, ਮਤਲਬ ਇਹ ਕਿਸ ਤਰ੍ਹਾਂ ਲਿਆਈ ਜਾਵੇ ਕਿ ਲੋਕ ਦੁਬਾਰਾ ਉਹ ਦਿਨ ਲੈ ਕੇ ਆਉਣ? ਔਰ ਤੁਸੀਂ ਬਿਲਕੁਲ ਕਿਹਾ ਕਿ ਅਚਾਨਕ ਗੱਡੀ ਖਰਾਬ ਹੋ ਜਾਵੇ, ਉਹਨਾਂ ਨੂੰ ਫਿਕਰ ਪੈ ਜਾਂਦਾ ਵੀ ਸਾਨੂੰ ਛਾਂ ਹੁਣ ਮਿਲਣੀ ਚਾਹੀਦੀ, ਉਹ ਕਿਤੇ ਨਜ਼ਰ ਨਹੀਂ ਆ ਰਹੀ।
ਸਰ, ਮੈਂ ਦੇਖਿਆ ਹੈ, ਕਿਉਂਕਿ ਅਸੀਂ ਲੋਕੀ ਤਾਂ ਇੱਧਰ ਧਿਆਨ ਰੱਖਦੇ ਹਾਂ। ਬਠਿੰਡੇ ਵੀ ਮੈਂ ਗਿਆ ਹਾਂ, ਜੀਰਕਪੁਰ ਤੋਂ ਲੈ ਕੇ ਤੁਹਾਨੂੰ ਬਠਿੰਡੇ ਤੱਕ ਸੜਕ ਦੇ ਕਿਨਾਰੇ ਕੋਈ ਦਰਖਤ ਹੀ ਨਹੀਂ
ਨਜ਼ਰ ਹੀ ਆਏਗਾ।
ਕਿੰਨੀ ਬਦਕਿਸਮਤੀ ਹੈ ਸਰ।
ਬਿਲਕੁਲ।
ਜਿੱਥੇ ਲੋਕੀ ਦਰਖਤਾਂ ਨੂੰ ਪੂਜਦੇ ਸੀਗੇ, ਪੂਜਾ ਕਰਦੇ ਸੀਗੇ, ਇਹ ਨਿੰਮ ਦਾ ਦਰਖਤ ਆ, ਦਾਤਨ ਕਰਦੇ ਸੀਗੇ, ਬੋਹੜ ਦਾ ਦਰਖਤ ਆ, ਹੈ ਨਾ, ਬ੍ਰਹਮਾ ਦਾ ਹੈ ਨਾਮ, ਪੂਜਦੇ ਸੀ ਸਰ।
ਹਾਂ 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 ਦਰਖਤਾਂ ਦੀ ਪੂਜਾ ਕੀਤੀ ਜਾਂਦੀ ਸੀ ਕਿ ਉਹਨਾਂ ਤੋਂ ਸਾਨੂੰ ਆਕਸੀਜਨ ਮਿਲਦੀ ਹੈ, ਹੋਰ ਜੜੀਆਂ ਬੂਟੀਆਂ ਮਿਲਦੀਆਂ ਨੇ।
ਪੂਜਾ ਹੁੰਦੀ ਸੀ।
ਵਰਮਾ ਜੀ, ਇਹਨਾਂ ਦਿਨਾਂ ਵਿੱਚ ਗਰਮੀ ਦਾ ਇਸ ਕਦਰ ਪ੍ਰਭਾਵ ਵਧਿਆ ਹੈ ਕਿ ਤੁਸੀਂ ਰੋਜ਼ ਕਿਸੇ ਨਾ ਕਿਸੇ ਚੈਨਲ ਤੇ, ਅਖਬਾਰ ਵਿੱਚ ਪੜ੍ਹਦੇ ਹੋ ਕਿ ਗਰਮੀ ਕਰਕੇ ਇਸ ਸ਼ਹਿਰ ਦੇ ਵਿੱਚ ਇੰਨੀਆਂ ਮੌਤਾਂ ਹੋ ਚੁੱਕੀਆਂ ਨੇ। ਗਰਮੀ ਵਧਣ ਦਾ ਕਾਰਨ ਤਾਂ ਹੋ ਗਿਆ ਕਿ ਦਰਖਤ ਖਤਮ ਹੋ ਰਹੇ ਨੇ।
ਨਹੀਂ ਸਰ, ਇਸ ਤੋਂ ਇਲਾਵਾ ਇੱਕ ਕਾਰਨ ਜਿਹੜਾ ਮੇਨ ਕਾਰਨ ਆ, ਉਹ ਹੈ ਜਿੰਨਾ ਵੀ ਪੈਟਰੋਲੀਅਮ ਜਾਂ ਇਲੈਕਟ੍ਰਿਸਿਟੀ ਨਾਲ ਚੱਲਣ ਵਾਲੀਆਂ ਮਸ਼ੀਨਾਂ ਹੈ, ਇਹਨਾਂ ਦੀ ਹੀਟ ਜਿਹੜੀ ਆ ਅਸਮਾਨ ਦੇ ਵਿੱਚ ਇਕੱਠੀ ਹੋ ਜਾਂਦੀ ਆ।
ਜੀ। ਬਹੁਤ ਖੂਬ।
ਜਿਹੜੇ ਅਸੀਂ ਹਵਾ ਛੱਡਦੇ ਆ ਨਾ, ਉਹ ਤਾਂ ਦਰਖਤ ਲੈ ਕੇ ਕਾਰਬਨ ਡਾਈਆਕਸਾਈਡ ਲੈ ਕੇ ਆਕਸੀਜਨ ਛੱਡ ਦਿੰਦੇ ਆ, ਠੀਕ ਹੈ ਜੀ।
ਛੱਡ ਦਿੰਦੇ ਆ।
ਲੇਕਿਨ ਜਿਹੜੀਆਂ ਮਸ਼ੀਨਾਂ ਹੈ, ਗੱਡੀਆਂ ਚੱਲ ਰਹੀਆਂ, ਏਸੀ ਚੱਲ ਰਹੇ ਆ, ਇਹਨਾਂ ਦੀ ਹੀਟ ਅਸਮਾਨ 'ਚ ਜਾ ਰਹੀ ਹੈ ਸਰ। ਉਹ ਜਿਹੜਾ ਬੱਦਲ ਬਣਦਾ ਉਹਨੂੰ ਉਡਾ ਦਿੰਦੀ ਆ, ਹਾਂ,
ਉਹਨੂੰ ਉਡਾਉਂਦੀ ਹੈ। ਇਹੀ ਇੱਕ ਕਾਰਨ ਹੈ ਕਿ ਸ਼ਾਇਦ ਬਾਰਿਸ਼ ਜਿਹੜੀ ਹੈ ਉਹ ਨਹੀਂ ਹੁੰਦੀ, ਨਹੀਂ ਹੁੰਦੀ।
ਨਹੀਂ ਹੁੰਦੀ ਸਰ, ਬਿਲਕੁਲ।
ਅੱਛਾ ਵਰਮਾ ਸਾਹਿਬ, ਮੌਤਾਂ ਦੀ ਗੱਲ ਕਰੀਏ, ਹੀਟ ਦੀ ਵੀ ਗੱਲ ਹੋ ਗਈ ਹੈ, ਔਰ ਮੌਤ ਕਿਸੇ ਦੀ ਹੋ ਜਾਣੀ ਅਚਾਨਕ, ਇਹਦਾ ਮਤਲਬ ਇਹ ਹੈ ਕਿ ਉਹ ਗਰਮੀ ਨਹੀਂ ਸਹਾਰ ਸਕਿਆ ਜਾਂ ਉਸਦੇ ਸਰੀਰ ਦੇ ਵਿੱਚ ਕੁਝ ਇਹੋ ਜਿਹੀ ਖਰਾਬੀ ਆ ਜਾਂਦੀ ਹੈ ਕਿ ਜਿਸ ਦੇ ਕਾਰਨ ਉਹ ਅਟੈਕ ਹੋ ਜਾਂਦਾ ਉਸ ਨੂੰ।
ਸਰ, ਇਦਾਂ ਹੈ ਵੀ ਸਾਡੇ ਬਾਡੀ ਦਾ ਟੈਂਪਰੇਚਰ ਜਿਹੜਾ ਹੈ, ਜੇ ਅਸੀਂ ਥਰਮਾਮੀਟਰ ਲਗਾ ਕੇ ਦੇਖਦੇ ਹਾਂ ਤਾਂ ਸੈਂਟੀਗ੍ਰੇਡ ਹੁੰਦਾ ਇੱਕ, ਫਾਰਨਹਾਈਟ ਹੁੰਦਾ।
ਜੀ।
ਜਿਹੜਾ ਸੈਂਟੀਗ੍ਰੇਡ ਆ ਸਰ, ਉਹ 37 ਡਿਗਰੀ ਤੋਂ ਵੱਧ ਨਹੀਂ ਹੋਣਾ ਚਾਹੀਦਾ।
ਬਿਲਕੁਲ।
36.6 ਤੋਂ ਲੈ ਕੇ 37.2 ਤੱਕ ਹੁੰਦਾ ਸਰ, ਨਾਰਮਲ ਆ, ਇਹਦੇ 'ਚ ਬੰਦਾ ਆਨੰਦ 'ਚ ਹੈ।
ਜੀ।
ਲੇਕਿਨ ਜਦੋਂ ਬਾਹਰ ਦਾ ਟੈਂਪਰੇਚਰ 45 46, ਜਿਵੇਂ ਤੁਸੀਂ ਕਿਹਾ ਦਿੱਲੀ ਦਾ ਕੱਲ 52 ਸੀਗਾ, ਇੰਨੀ ਹੀਟ ਦੇ ਵਿੱਚ ਬੰਦਾ ਜਾਏਗਾ ਤਾਂ ਉਹ ਤਾਂ ਸਮਝੋ ਵੀ ਭੱਠੀ 'ਚ ਬੈਠਾ ਹੈ, ਭੱਠੀ 'ਚ ਬੈਠਾ ਸਰ।
ਜੀ। ਦੱਸੋ। ਓ ਹੋ ਹੋ ਹੋ। ਜੀ।
ਫਿਰ ਇਹਦਾ ਸੈਕਿੰਡ ਅਸਰ ਵੀ ਜੇ 20 ਮਿੰਟ ਤੋਂ ਜ਼ਿਆਦਾ ਸਿੱਧਾ ਸਿਰ ਦੇ ਉੱਪਰ, ਨੰਗੇ ਸਿਰ ਦੇ ਉੱਪਰ ਸੂਰਜ ਦੀ ਧੁੱਪ ਪੈਂਦੀ ਹੈ, ਸਨ ਸਟ੍ਰੋਕ ਹੋ ਜਾਂਦਾ ਸਰ। ਯਾਨੀ ਇਕੱਲਾ ਬ੍ਰੇਨ ਦਾ ਟੈਂਪਰੇਚਰ ਬਹੁਤ ਵੱਧ ਜਾਏਗਾ, ਜਿਵੇਂ ਪਾਣੀ ਉਬਲਣ ਲੱਗ ਜਾਂਦਾ, ਫਿਰ ਉਹਦੇ ਨਾਲ ਦਿਮਾਗ ਦੀ ਨਾੜੀਆਂ ਫੜਦੀਆਂ, ਸਨ ਸਟ੍ਰੋਕ ਹੋਣ ਤੋਂ ਬਾਅਦ ਤੇ ਬੰਦਾ ਕੋਮੇ ਚਲਾ ਜਾਂਦਾ, 5-5 ਸਾਲ ਕੋਮੇ 'ਚ ਪਿਆ ਰਹਿੰਦਾ।
ਆਹਾ। ਜੀ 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 ਜੀ। ਜੀ।
ਤੋਂ ਉਹ ਤੋਂ ਬਚਣ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜੇ ਕੋਈ ਹਿੰਦੂ ਬੰਦਾ ਹੈ, ਸਕੂਟਰ ਮੋਟਰਸਾਈਕਲ ਚਲਾ ਰਿਹਾ ਹੈ, ਹੈਲਮਟ ਜ਼ਰੂਰ ਲਵੇ, ਟੋਪੀ ਜ਼ਰੂਰ ਲਵੇ, ਲੇਡੀ ਆ ਹੈਲਮਟ ਜ਼ਰੂਰ ਲਵੇ, ਚੁੰਨੀ ਰੱਖ ਲਓ।
ਜੀ। ਬਹੁਤ ਖੂਬ।
ਮੈਂ ਦੇਖਿਆ ਜੀ ਆ ਜਿਹੜੇ ਯੂਪੀ ਬਿਹਾਰ ਦੇ ਲੋਕੀ ਆਏ ਹੋਏ ਆ, ਇਹ ਇੱਕ ਪਰਨਾ ਜਿਹਾ ਲੈ ਕੇ ਗਿੱਲਾ ਕਰਕੇ ਸਿਰ ਤੇ ਰੱਖਦੇ ਆ ਤਾਂ ਕਿ ਦਿਮਾਗ ਠੰਡਾ ਰਹੇ।
ਚੁੰਨੀ ਰੱਖ ਲਓ। ਰੱਖਦੇ ਆ।
ਅਸੀਂ ਵੀ ਅੱਗੇ ਸਿਖਾਉਂਦੇ ਰਹੇ ਸੀ, ਹੁਣ ਵੀ ਸਿਖਾਉਂਦੇ ਆ ਵੀ ਜੇ ਕਿਸੇ ਦਾ ਬਾਡੀ ਟੈਂਪਰੇਚਰ ਜ਼ਿਆਦਾ ਵੱਧ ਗਿਆ, ਬੰਦੇ ਨੂੰ ਆਰਾਮ ਨਾਲ ਪਾਓ, ਸਿਰਹਾਣੇ ਦੋ ਤਿੰਨ ਸਿਰ ਦੇ ਉੱਪਰ ਨੀਚੇ ਰੱਖੋ, ਸਿਰ ਉੱਚਾ ਕਰ ਲਓ, ਉਹਦੇ ਮੱਥੇ ਤੇ ਬਾਰ-ਬਾਰ ਪੱਟੀਆਂ ਕਰੋ ਤਾਂ ਠੰਡੇ ਪਾਣੀ ਦੀਆਂ, ਤਾਂ ਕਿ ਦਿਮਾਗ ਨੂੰ ਗਰਮੀ ਨਾ ਪਹੁੰਚੇ।
ਜੀ ਜੀ ਜੀ। ਠੰਡੇ ਪਾਣੀ ਦੀਆਂ। ਜੀ।
ਜਦੋਂ ਦਿਮਾਗ ਨੂੰ ਗਰਮੀ ਪਹੁੰਚੀ ਸਰ, ਇਹ ਫਟ ਜਾਂਦਾ ਦਿਮਾਗ।
ਅੱਛਾ ਵਰਮਾ ਸਾਹਿਬ, ਹੁਣ ਠੀਕ ਹੈ ਟੈਂਪਰੇਚਰ ਵਾਧਾ ਬਹੁਤ ਵੱਧ ਰਿਹਾ ਹੈ, ਲੇਕਿਨ ਰੋਜ਼ੀ ਰੋਟੀ ਦੇ ਸਾਧਨ ਵੀ ਹੁਣ ਤੁਹਾਨੂੰ ਪਤਾ ਕਿ ਧੁੱਪ ਦੇ ਵਿੱਚ ਲੇਬਰ ਵੀ ਕਰਨੀ ਆ, ਕਈ ਪ੍ਰਕਾਰ ਦੀਆਂ ਹੋਰ ਮੁਸ਼ਕਲਾਂ ਨੇ। ਤੁਸੀਂ ਵੀ ਵੇਖਦੇ ਹੋ ਕਿ ਅੱਜ ਲੇਬਰ ਜਿਹੜੀ ਹੈ, ਕੋਈ ਮਕਾਨ ਬਣਾ ਰਿਹਾ, ਕੋਈ ਸ਼ਾਪ ਬਣਾ ਰਿਹਾ, ਕੋਈ ਸੜਕ ਤੇ ਕੰਮ ਕਰ ਰਿਹਾ, ਤੁਸੀਂ ਇਹ ਸਾਰਾ ਕੁਝ ਦੇਖਦੇ ਆ, ਫਿਰ ਉਹਨਾਂ ਦਾ ਕਿਸ ਤਰ੍ਹਾਂ ਦਾ ਮਤਲਬ ਹੋਏਗਾ ਸਰ?
ਬਿਲਕੁਲ ਸਰ। ਦੇਖੋ ਸਰ, ਇੱਕ ਸਾਡਾ ਕੁਦਰਤੀ ਆ ਬਾਡੀ ਦਾ ਸਟੈਮਿਨਾ, ਜੈਸਾ ਅਸੀਂ ਹੋਵੇਗਾ ਉਸ ਤਰ੍ਹਾਂ ਬਾਡੀ ਬਣ ਜਾਂਦੀ ਆ।
ਐਟਮੋਸਫੀਅਰ ਹੋਵੇ ਆਲੇ ਦੁਆਲੇ। ਜੀ।
ਅੱਜ ਅਸੀਂ ਲੋਕੀ ਕੰਫਰਟੇਬਲ ਜ਼ੋਨ ਚ ਆ ਗਏ ਆ। ਸਾਡੇ ਬੱਚੇ ਏਸੀ ਚੋਂ ਬਾਹਰ ਨਹੀਂ ਨਿਕਲਣਾ ਚਾਹੁੰਦੇ।
ਜੀ,
ਹੈਂ, ਅਸੀਂ ਲੋਕੀ ਧੁੱਪ ਦੇ ਵਿੱਚ ਖੇਡਦੇ ਰਹੇ ਹਾਂ ਸਕੂਲਾਂ 'ਚ, ਹੈ ਨਾ ਜੀ, ਬਈ ਨਹੀਂ ਚੱਲ ਯਾਰ ਕਬੱਡੀ ਖੇਡ ਰਹੇ ਹਾਂ, ਮਿੱਟੀ ਪੱਟ ਲਈ, ਉੱਥੇ ਕੁਸ਼ਤੀਆਂ ਕਰ ਰਹੇ ਹਾਂ, ਦੰਗਲ ਹੋ ਰਹੇ ਹਾਂ, ਤਾਂ ਉਦੋਂ ਬਾਡੀ ਬਣ ਜਾਂਦੀ ਸੀ ਸਰ, ਟੋਲਰੇਸ਼ਨ ਵੱਧ ਜਾਂਦੀ ਸੀ।
ਕੀ ਬਾਤ ਹੈ, ਕੀ ਬਾਤ। ਜੀ ਜੀ, ਹੂੰ ਜੀ,
ਅੱਜ ਬੱਚਾ ਸਕੂਲ ਜਾ ਰਿਹਾ, ਛਤਰੀ ਲੈ ਕੇ ਜਾ ਰਿਹਾ, ਬੱਸ ਵੀ ਏਸੀ ਆ, ਕਲਾਸਰੂਮ ਵੀ ਏਸੀ ਆ, ਘਰ ਵੀ ਏਸੀ ਆ, ਤਾਂ ਉਹ ਏਸੀ ਦੇ ਵਿੱਚ ਰਹਿਣ ਵਾਲਾ ਬੱਚਾ ਤਾਂ ਜਦੋਂ ਗਰਮੀ 'ਚ ਜਾਏਗਾ ਤਾਂ ਗਿਰੇਗਾ ਗਿਰੇਗਾ।
ਜੀ, ਗਿਰੇਗਾ ਬਿਲਕੁਲ। ਇਹਦਾ ਮਤਲਬ ਜਿਹੜਾ ਐਟਮੋਸਫੀਅਰ ਆਲੇ ਦੁਆਲੇ ਦਾ ਵਾਤਾਵਰਨ ਹੈ, ਉਹਦੇ ਮੁਤਾਬਕ ਸਾਨੂੰ ਢਾਲ ਲੈਣਾ ਚਾਹੀਦਾ।
ਬਿਲਕੁਲ।
ਹੁਣ ਤੁਸੀਂ ਇਸ ਤਰ੍ਹਾਂ ਦੇ ਲੈਕਚਰ ਫਿਰ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਦਿੰਦੇ ਹੋ ਸਰ, ਕਿਉਂਕਿ ਬੱਚਿਆਂ ਦੇ ਨਾਲ ਫੇਸ ਟੂ ਫੇਸ ਹੁੰਦੇ ਹੋ।
ਅਸੀਂ ਦਿੰਦੇ ਹਾਂ। ਕੱਲ੍ਹ ਵੀ ਮੈਂ ਕੁਰੂਕਸ਼ੇਤਰ ਯੂਨੀਵਰਸਿਟੀ ਜਾ ਕੇ ਆਇਆ ਸਰ, ਕਈ ਕਾਲਜਾਂ ਦੇ ਬੱਚੇ ਆਏ ਸੀ ਉੱਥੇ, ਰੈੱਡ ਕਰਾਸ ਦਾ ਕੈਂਪ ਸੀਗਾ, ਤੇ ਮੈਂ ਉਹਨਾਂ ਨੂੰ ਕਿਹਾ ਵੀ ਆਮ ਤੌਰ ਤੇ ਜੇ ਗਰਮੀ ਲੱਗਦੀ ਹੈ ਨਾ, ਤਾਂ ਤੁਸੀਂ ਗਿੱਲਾ ਚਾਦਰ ਲੈ ਕੇ ਬੰਦੇ ਨੂੰ ਚਾਦਰ 'ਚ ਗਿੱਲੀ 'ਚ ਲਪੇਟ ਲਓ, ਪਾਣੀ ਪਾਈ ਜਾਓ, ਕੂਲਿੰਗ ਕਰੋ ਜਿੰਨਾ ਹੋ ਸਕਦੀ ਹੈ, ਤਾਂ ਕਿ ਟੈਂਪਰੇਚਰ ਘਟੇ।
ਜੀ। ਹੂੰ ਜੀ, ਓਕੇ, ਘਟੇ
ਠੀਕ ਹੈ ਜੀ। ਨੰਬਰ 2, ਅੱਜ ਕੱਲ੍ਹ ਹਾਰਟ ਅਟੈਕ ਬਹੁਤ ਹੋ ਜਾਂਦੇ ਆ ਜਾਂਦੇ ਜਾਂਦੇ ਨੂੰ, ਠੀਕ ਹੈ ਜੀ।
ਬਹੁਤ।
ਉਹਦੇ ਲਈ ਇੱਕ ਬੜਾ ਵਧੀਆ ਸਿਸਟਮ ਆਇਆ ਜੀ ਵੀ ਤੁਹਾਨੂੰ ਕੋਈ ਵੀ ਕਿਸਮ ਦਾ ਬ੍ਰੇਨ ਦਾ ਟੈਂਪਰੇਚਰ ਵੱਧ ਗਿਆ, ਹੋਰ ਹੋ ਗਿਆ, ਤੁਸੀਂ 10 ਮਿੰਟ ਸਰ ਨੱਕ ਰਾਹੀਂ ਜ਼ੋਰ ਨਾਲ ਹਵਾ ਖਿੱਚੋ, ਮੂੰਹ ਰਾਹੀਂ ਖਾਂਸੀ ਕਰੀ ਜਾਓ, ਇੰਨਾ ਵਧੀਆ ਇਫੈਕਟਿਵ ਆ ਸਰ।
ਹੂੰ
ਮੇਰੇ ਇੱਕ ਦੋਸਤ ਆ ਪ੍ਰਿੰਸੀਪਲ ਹੈ, ਪਿੰਡ 'ਚ ਲੱਗਿਆ ਸਕੂਲ 'ਚ, ਕਹਿੰਦੇ ਵਰਮਾ ਜੀ ਮੈਂ ਕਾਰ ਚਲਾ ਕੇ ਜਾ ਰਿਹਾ, ਮੇਰੀ ਦਮ ਘੁੱਟਣ ਲੱਗ ਗਿਆ, ਛਾਤੀ 'ਚ ਦਰਦ ਸ਼ੁਰੂ ਹੋ ਗਿਆ, ਪਸੀਨਾ ਆ ਗਿਆ, ਬਾਂਹ 'ਚ ਦਰਦ ਹੋ ਗਿਆ।
ਜੀ, ਅੱਛਾ ਜੀ,
ਕਹਿੰਦਾ ਮੈਂ ਸਮਝ ਗਿਆ ਵੀ ਮੈਨੂੰ ਤਾਂ ਅਟੈਕ ਹੋ ਗਿਆ।
ਹਾਂ ਜੀ,
ਕਹਿੰਦਾ ਜਿਹੜਾ ਤੁਸੀਂ ਮੇਰੇ ਬੱਚਿਆਂ ਨੂੰ ਦੱਸਿਆ ਸੀ ਉਹ ਮੈਂ ਅਜਮਾਇਆ, ਕਾਰ ਸਾਈਡ ਤੇ ਲਾਈ, ਸ਼ੀਸ਼ੇ ਨੀਚੇ ਕੀਤੇ, ਜ਼ੋਰ ਨਾਲ ਨੱਕ ਰਾਹੀਂ ਹਵਾ ਖਿੱਚੀ ਗਏ, ਮੂੰਹ ਰਾਹੀਂ, ਕਿਉਂਕਿ ਹਾਰਟ ਅਟੈਕ ਦਾ ਮੇਨ ਕਾਰਨ ਆ ਆਕਸੀਜਨ ਦੀ ਕਮੀ ਹੋਣਾ।
ਹਾਂ ਜੀ, ਕਮੀ ਹੁੰਦੀ ਹੈ
ਜਦੋਂ ਵੀ ਦਿਲ ਨੂੰ ਆਕਸੀਜਨ ਘੱਟ ਮਿਲੇਗੀ ਹਾਰਟ ਅਟੈਕ ਹੋਏਗਾ।
ਜੀ।
ਜਦੋਂ ਦਿਮਾਗ ਨੂੰ ਆਕਸੀਜਨ ਜਾਂ ਗਲੂਕੋਸ ਨਹੀਂ ਮਿਲੇਗਾ, ਦਿਮਾਗ ਡੈੱਡ ਹੋਣਾ ਸ਼ੁਰੂ ਹੋ ਜਾਏਗਾ।
ਹੂੰ
ਜਦੋਂ ਆਪਾਂ ਜ਼ੋਰ ਨਾਲ ਇਦਾਂ ਖਿੱਚਾਂਗੇ ਸਰ ਤੇ ਬੰਦਾ ਦੁਬਾਰਾ, ਉਹ ਕਹਿੰਦਾ ਜੀ ਮੈਂ 10 ਮਿੰਟ ਕੀਤਾ, ਮੈਨੂੰ ਬੜੀ ਰਿਲੀਫ ਮਿਲੀ।
ਵਾਹ ਜੀ ਵਾਹ,
ਕਹਿੰਦੇ ਬਾਅਦ ਚ ਮੈਂ ਜਾ ਕੇ ਡਾਕਟਰ ਤੋਂ ਦਵਾਈ ਲਈ ਤੇ ਠੀਕ ਹੈ।
ਮੈਂ ਠੀਕ ਹੋ ਗਿਆ
ਮੈਂ ਇੱਕ ਸਕੂਲ 'ਚ ਗਿਆ ਸੀ ਸਰ, ਬੱਚੇ ਵੀ ਸੀ, ਟੀਚਰ ਵੀ ਸੀ।
ਜੀ।
ਉਹ ਇੱਕ ਟੀਚਰ ਨਾ ਬੈਠੇ ਬੈਠੇ ਉਹਦਾ ਹੱਥ ਐਂ ਕੰਬਣ ਲੱਗ ਗਿਆ।
ਅੱਛਾ, ਤੁਸੀਂ ਉੱਥੇ ਸੀਗੇ ਜੀ?
ਮੈਂ ਉੱਥੇ ਸੀ ਸਰ, ਐਂ ਕੰਬ ਰਿਹਾ ਸੀਗਾ, ਫਿਰ ਉਹਦੀ ਲੱਤ ਕੰਬਣ ਲੱਗ ਗਈ।
Right sir.
ਮੈਂ ਕਿਹਾ ਜੀ, ਇਹ ਕਹਿੰਦੇ ਜੀ ਇਹਨਾਂ ਨੂੰ ਪਤਾ ਨਹੀਂ ਕਿਆ ਬਿਮਾਰੀ ਹੈ, ਟ੍ਰੀਟਮੈਂਟ ਚੱਲ ਰਿਹਾ, ਲੇਕਿਨ ਇਹ ਜਦੋਂ ਵੀ ਵਿਹਲੇ ਬਹਿੰਦੇ ਆ ਜਾਂ ਸਟ੍ਰੈਸ 'ਚ ਜਾਂਦੇ ਆ, ਹੱਥ ਕੰਬਣ ਲੱਗ ਜਾਂਦਾ।
ਹੂੰ
ਮੈਂ ਕਿਹਾ ਜੀ ਫੇਰ ਤੁਸੀਂ? ਕਹਿੰਦੇ ਜੀ ਅਸੀਂ ਤਾਂ ਕੁਝ ਨਹੀਂ ਕਰ ਸਕਦੇ।
ਹੂੰ
ਮੈਂ ਕਿਹਾ ਜੀ ਮੈਂ ਤੁਹਾਨੂੰ 5 ਮਿੰਟ 'ਚ ਠੀਕ ਕਰਕੇ ਦਿਖਾਨਾ।
ਜੀ, ਅੱਛਾ ਜੀ,
ਆਹੀ ਸਿਸਟਮ ਕੀਤਾ ਸਰ। ਮੈਂ ਉਹਨੂੰ ਕਿਹਾ, ਉਹ ਅੰਮ੍ਰਿਤ ਛਕਿਆ ਸੀ ਲੇਡੀ ਨੇ, ਮੈਂ ਭੈਣ ਜੀ ਘਬਰਾਓ ਨਾ, 5 ਮਿੰਟ 'ਚ ਤੁਸੀਂ ਠੀਕ ਹੋਵੋਗੇ, ਮਾਲਿਕ ਕਰੇਗਾ।
ਜੀ, ਹੂੰ ਬਹੁਤ ਖੂਬ।
ਤੁਸੀਂ ਇੱਕ ਕਰੋ, ਨੱਕ ਰਾਹੀਂ ਜ਼ੋਰ ਨਾਲ ਹਵਾ ਖਿੱਚੋ, ਮੂੰਹ ਰਾਹੀਂ ਜ਼ੋਰ ਨਾਲ ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਭ ਭੁੱਲ ਗਈ ਉਹ ਤੇ 5-7 ਮਿੰਟ 'ਚ ਨਾਰਮਲ ਹੋ ਗਈ ਸਰ।
ਹੂੰ ਨਾਰਮਲ ਹੋ ਗਈ, ਕੀ ਬਾਤ ਹੈ ਵਰਮਾ ਜੀ।
ਉਹ ਕਹਿੰਦੇ ਮੈਨੂੰ ਡਾਕਟਰ ਨੇ ਦੱਸਿਆ ਨਹੀਂ ਕਦੇ। ਮੈਂ ਕਿਹਾ ਜੀ ਉਹਨਾਂ ਦਾ ਬਿਜ਼ਨਸ ਆ, ਸਾਡੀ ਸੇਵਾ ਹੈ।
ਸਾਡੀ ਸੇਵਾ ਆ, ਬਿਲਕੁਲ ਬਹੁਤ ਵੱਡੀ ਗੱਲ ਕੀਤੀ ਹੈ। ਇਹਨਾਂ ਦੀ ਸੇਵਾ ਆ। ਡਾਕਟਰ ਜਿਹੜਾ ਹੈ, ਉਹਨਾਂ ਦਾ ਪ੍ਰੋਫੈਸ਼ਨ ਜਿਹੜਾ ਹੈ, ਉਹ ਤੁਹਾਨੂੰ ਪਤਾ ਹੀ ਹੈ, ਉਹ ਕਹਿਣ ਦੀ ਲੋੜ ਹੀ ਨਹੀਂ ਹੈ। ਲੇਕਿਨ ਵਰਮਾ ਜੀ, ਹੋਰ ਕੀ ਹੈ ਕਿ ਬਹੁਤ ਸਾਰੇ ਛੋਟੇ ਛੋਟੇ ਬੱਚੇ ਹੈ, ਉਹ ਖੇਡਣਾ ਚਾਹੁੰਦੇ ਨੇ, ਲੇਕਿਨ ਧੁੱਪ ਤੋਂ ਡਰਦੇ ਉਹਨਾਂ ਦੇ ਪੇਰੈਂਟਸ ਜਿਹੜੇ ਉਹਨਾਂ ਨੂੰ ਬਾਹਰ ਨਹੀਂ ਕੱਢਣਾ ਚਾਹੁੰਦੇ। ਕੀ ਉਹਨਾਂ ਦੀ ਬਾਡੀ ਜਿਹੜੀ ਹੈ ਡਿਵੈਲਪ ਹੋਏਗੀ ਸਰ?
ਨਹੀਂ ਹੋਏਗੀ ਸਰ। ਦੇਖੋ, ਇਹ ਕਲੀਅਰ ਹੈ ਸਰ, ਵਿਟਾਮਿਨ ਡੀ ਸਾਨੂੰ ਸੂਰਜ ਤੋਂ ਮਿਲਦਾ ਔਰ ਕੋਈ ਦਵਾਈ ਨਹੀਂ ਦੇ ਸਕਦੀ, ਕੁਝ ਨਹੀਂ।
ਮਿਲਦਾ, ਬਿਲਕੁਲ।
ਤਾਂ ਹੀ ਮੈਂ ਪਹਿਲਾਂ ਕਿਹਾ ਸੀ, ਲੋਕੀ ਧੁੱਪ 'ਚ ਖੇਡਦੇ ਰਹੇ ਆ, ਹੱਡੀਆਂ ਸਟਰੋਂਗ ਹੁੰਦੀਆਂ।
ਖੇਡਦੇ ਰਹੇ ਆ।
ਅੱਜ ਵੀ ਤੁਸੀਂ ਜਾਨਵਰ ਦੇਖੋ, ਸੜਕਾਂ ਤੇ ਬੈਠੇ ਆ, ਸਾਈਡ ਤੇ ਧੁੱਪ 'ਚ ਬੈਠੇ ਆ ਸਰ, ਗਰਮੀਆਂ 'ਚ ਵੀ ਬਾਡੀ ਸਟਰੋਂਗ ਹੁੰਦੀ ਆ।
ਜੀ। ਓਹੋ। ਜੀ।
ਠੀਕ ਹੈ ਜੀ। ਤਾਂ ਜ਼ਰੂਰਤ ਤੇ ਇਹ ਹੈ ਸਰ ਵੀ ਬੱਚਿਆਂ ਨੂੰ ਸਵੇਰੇ 7-8 ਤੋਂ ਲੈ ਕੇ 10-11 ਵਜੇ ਤੱਕ ਖੇਡਣ ਦਿਓ, ਪਾਰਕ 'ਚ ਲੈ ਜਾਓ, ਕਿਤੇ ਹੋਰ ਲੈ ਜਾਓ, ਤਾਂ ਕਿ ਬਿਲਕੁਲ ਨਿਕੰਮੇ ਨਾ ਬਣਾਓ।
ਬਣਾਓ।
ਨਿਕੰਮੇ ਬਣ ਗਏ ਬੱਚੇ, ਹਿੱਲਣਾ ਹੀ ਨਹੀਂ ਚਾਹੁੰਦੇ, ਹੈਨਾ।
ਬਿਲਕੁਲ ਬਿਲਕੁਲ।
ਜਦ ਦਾ ਕਰੋਨਾ ਆਇਆ ਸਰ, ਉਸ ਤੋਂ ਬਾਅਦ ਬੱਚਿਆਂ ਨੂੰ ਮੋਬਾਈਲ ਮਿਲ ਗਏ, ਬੱਚੇ ਮੋਬਾਈਲ ਤੇ ਸਾਰਾ ਕੁਝ, ਹੁਣ ਉਹ ਪੜ੍ਹਾਈ ਤਾਂ ਖਤਮ ਹੋ ਗਈ ਆ, ਲੇਕਿਨ ਹੋਰ ਚੀਜ਼ਾਂ ਦੇਖਣੀਆਂ ਸ਼ੁਰੂ ਹੋ ਗਈਆਂ।
ਖਤਮ ਹੋ ਗਈ ਹੈ, ਲੇਕਿਨ ਮੈਂਟਲੀ ਤੌਰ ਤੇ ਸਟਰੋਂਗ ਨਹੀਂ ਹੈ ਬੱਚੇ। ਜੇ ਲਾਇਆ ਜਾਵੇ, ਕੁਝ ਇੱਕ ਬੱਚੇ ਹੋਣਗੇ ਜੋ ਮੈਂਟਲੀ ਤੌਰ ਤੇ ਸਟਰੋਂਗ ਹੈ।
ਨਹੀਂ ਹੈ ਸਰ,
ਜਿਹੜੀ ਤੁਹਾਡੇ ਸਮੇਂ ਦੀ ਜੇ ਪੀੜ੍ਹੀ ਸੀਗੀ, ਉਹ ਤਾਂ ਅੱਜ ਵੀ ਤੁਸੀਂ ਵਰਮਾ ਜੀ, ਅੱਜ ਵੀ ਮੈਂ ਕਮਾਲ ਦੀ ਗੱਲ ਹੈ ਕਿ ਦੇਖੋ ਕਿੰਨੀ ਬਖਸ਼ਿਸ਼ ਹੈ, ਤੁਸੀਂ ਅੱਜ ਵੀ ਮਤਲਬ ਕਦੇ ਕਿਤੇ ਕਈ ਵਾਰੀ ਫੋਨ ਕੀਤਾ, ਸੋਮ ਜੀ ਮੈਂ ਤਾਂ ਫਿਲੌਰ ਬੈਠਾ ਆ, ਮੈਂ ਫਲਾਨੀ ਜਗ੍ਹਾ ਬੈਠਾ ਆ। ਮਤਲਬ ਉਹ ਤੁਹਾਡੀ ਜਨਰੇਸ਼ਨ ਤੇ ਅੱਜ ਦੀ ਜਨਰੇਸ਼ਨ ਜ਼ਮੀਨ ਆਸਮਾਨ ਦਾ ਫਰਕ ਹੈ।
ਉਹ ਖੁਰਾਕਾਂ ਦਾ ਫਰਕ ਨਹੀਂ ਹੈ, ਖੁਰਾਕਾਂ ਦਾ ਘੱਟ ਹੈ ਸਰ, ਤਪਣਾ ਜ਼ਿਆਦਾ ਹੈ,
ਖੁਰਾਕਾਂ ਦਾ ਜੀ, ਖੁਰਾਕਾਂ ਦਾ ਘੱਟ ਹੈ ਜੀ, ਤਪੇ ਆ।
ਤਪਣਾ ਜ਼ਿਆਦਾ ਹੈ। ਅਸੀਂ ਲੋਕੀ ਤਪੇ ਆ। ਮੈਂ ਦੇਖੋ ਸਾਈਕਲ ਚਲਾਉਂਦਾ ਸੀਗਾ ਜਦੋਂ ਮੈਂ ਰੈੱਡ ਕਰਾਸ 'ਚ ਟ੍ਰੇਨਿੰਗ ਅਫੀਸਰ ਸੀ, ਮੈਂ ਬਹਾਦਰਗੜ੍ਹ ਕਮਾਂਡੋ ਨੂੰ ਲੈਕਚਰ ਦੇਣ ਜਾਂਦਾ ਸੀ ਰੈੱਡ ਕਰਾਸ ਭਵਨ ਤੋਂ।
ਓਹੋ ਜੀ ਜੀ, ਸਾਈਕਲ ਤੇ ਜਾਣਾ,
ਮੈਂ 40 ਮਿੰਟ ਲੱਗਦੇ ਮਜ਼ੇ ਨਾਲ ਸਾਈਕਲ ਤੇ ਜਾਣਾ ਸੀ, ਸਾਈਕਲ ਤੇ ਆਣਾ।
ਕੀ ਬਾਤ ਹੈ ਸਰ।
ਮੈਨੂੰ ਇੱਕ ਵਾਰੀ ਉਹਨਾਂ ਦੇ ਕਮਾਂਡੈਂਟ ਸੀਗੇ, ਮੈਨੂੰ ਕਹਿੰਦੇ ਚਲੋ ਵਰਮਾ ਜੀ ਮੈਂ ਤੁਹਾਨੂੰ ਆਪਣੀ ਗੱਡੀ ਤੱਕ ਛੱਡ ਦਿੰਦਾ, ਖਾਣਾ ਖਾਣ ਚੱਲਦੇ ਆ।
ਹਾਂ
ਮੈਂ ਨਹੀਂ ਸਰ, ਮੈਂ ਬਸ ਵਾਪਸ।
ਜੀ,
ਮੈਂ ਆਇਆ ਆਪਣਾ, ਉਹ ਕਹਿੰਦੇ ਸਾਈਕਲ ਤੇ? ਉਹ ਡੀਐਸਪੀ ਨੂੰ ਬੁਲਾਇਆ, ਉਹ ਯਾਰ ਬਾਬੂ ਜੀ ਸਾਈਕਲ ਤੇ ਆਨੇ ਤੁਸੀਂ ਲੈ ਕੇ ਆਇਆ ਕਰੋ।
ਹਾਂ
ਕਹਿੰਦੇ ਸਰ ਅਸੀਂ ਤਾਂ ਇਹਨਾਂ ਨੂੰ ਕਿਹਾ ਸੀਗਾ, ਕਹਿੰਦੇ ਨਹੀਂ।
ਹਾਂ,
ਮੈਂ ਸਰ ਮੈਨੂੰ ਮਜ਼ਾ ਆਉਂਦਾ, ਜੇ ਅੱਜ ਮੇਰਾ ਪੇਟ ਠੀਕ ਆ ਸਰ ਸਾਈਕਲ ਕਰਕੇ ਆ।
ਮਜ਼ਾ ਆਉਂਦਾ ਹੈ।
ਮੇਰੇ ਕਈ ਮਿੱਤਰਾਂ ਸਰ ਡਬਲ ਹੋਏ ਵੇ, 1.5-1.5 ਕੁਇੰਟਲ ਬਣ ਗਿਆ ਵਜਨ, ਜਿਹੜੇ ਗੱਡੀਆਂ 'ਚ ਘੁੰਮਦੇ ਸੀਗੇ, ਉਹ ਬਿਮਾਰੀਆਂ ਚਿੰਬੜੀਆਂ ਪਈਆਂ।
ਬਿਲਕੁਲ ਬਿਲਕੁਲ ਬਿਲਕੁਲ। ਫਿਰ ਹੁਣ ਬਚਾਅ ਆਪਾਂ ਹੋਰ ਕੋਈ ਸਟਰੋਂਗ ਦੱਸੋ ਸਾਨੂੰ ਸਰ, ਜਿਸ ਦੇ ਨਾਲ ਧੁੱਪ ਤੋਂ ਆਪਾਂ ਬਚ ਸਕੀਏ। ਅਸੀਂ ਵੀ ਜਦੋਂ ਆਫਿਸ ਤੋਂ ਘਰ, ਘਰ ਤੋਂ ਆਫਿਸ ਜਾਂਦੇ ਹਾਂ, ਤਾਂ ਉਸ ਵੇਲੇ ਜਿਹੜੀ ਮਤਲਬ ਹਵਾ ਆ, ਉਹ ਪੈਰਾਂ ਜਿਹੜੀ ਚਮੜੀ ਆ ਉਸ ਨੂੰ ਵੀ ਸਾੜਨ ਦੀ ਪੂਰੀ ਤਰ੍ਹਾਂ ਲੱਗੀ ਹੁੰਦੀ ਆ ਸਰ, ਕਿਵੇਂ ਬਚਾ ਰੱਖੀਏ?
ਸਰ। ਇੱਕ ਤਾਂ ਇਹ ਆ ਵੀ ਘਰੋਂ ਬਾਹਰ ਨਿਕਲਣ ਲੱਗਿਆ ਸਰ 2-3 ਗਲਾਸ ਪਾਣੀ ਪੀ ਕੇ ਨਿਕਲੋ, ਤਾਂ ਕਿ ਜਿੰਨਾ ਕੁ ਪਸੀਨਾ ਨਿਕਲੇ ਪਹਿਲਾਂ ਹੀ ਉਹਦੇ ਸਰੀਰ ਦੇ ਵਿੱਚ ਸਾਡੇ ਪਾਣੀ ਚਲਿਆ ਜਾਵੇ।
ਓਕੇ, ਬਹੁਤ ਖੂਬ।
ਨੰਬਰ 2, ਦਿਨ 'ਚ 3-4 ਵਾਰੀ ਸਕੰਜਵੀ ਜ਼ਰੂਰ ਪੀਓ, ਕਿਉਂਕਿ ਜਦੋਂ ਪਸੀਨਾ ਨਿਕਲਦਾ, ਇਕੱਲਾ ਪਸੀਨਾ ਨਹੀਂ ਨਿਕਲਦਾ ਸਰ, ਇਹਦੇ ਨਾਲ ਸਾਡੀ ਬਾਡੀ ਚੋਂ ਨਮਕ ਅਤੇ ਮਿੱਠਾ ਵੀ ਨਿਕਲਦਾ।
ਨਿਕਲਦਾ,
ਇਸੇ ਕਰਕੇ ਪਸੀਨੇ ਨੂੰ ਚੈੱਕ ਕਰੋ ਨਾ, ਨਮਕੀਨ ਹੁੰਦਾ, ਹਨਾ।
ਨਮਕੀਨ ਆਉਂਦਾ, ਬਿਲਕੁਲ ਬਿਲਕੁਲ।
ਤੇ ਜੇ ਸਰ ਬ੍ਰੇਨ ਨੂੰ ਨਮਕ ਦੀ ਕਮੀ ਹੋ ਜੇ, ਹੱਥ ਕੰਬਣ ਲੱਗ ਜਾਂਦੇ ਆ।
ਬਹੁਤ ਖੂਬ।
ਇੱਥੇ ਇੱਕ ਸਕੂਲ ਦੇ ਪ੍ਰਿੰਸੀਪਲ ਆ, ਮੈਨੂੰ ਕਹਿੰਦੇ ਜੀ ਵਰਮਾ ਜੀ ਇਹ ਦੱਸੋ, ਸੋਡੀਅਮ ਕਲੋਰਾਈਡ ਨਮਕ ਦੀ ਕਮੀ ਨਾਲ ਕੋਈ ਦਿਮਾਗ ਨੂੰ ਖਤਰਾ।
ਹੂੰ ਹੂੰ
ਮੈਂ ਜੀ ਪੈਰਾਲਾਈਜ਼ ਹੋ ਜਾਂਦਾ, ਹੱਥ ਕੰਬਣ ਲੱਗ ਜਾਂਦੇ ਆ। ਮੈਂ ਕਿਆ ਹੋਇਆ? ਕਹਿੰਦੇ ਪਾਪਾ ਦਾ ਬਲੱਡ ਪ੍ਰੈਸ਼ਰ ਬਹੁਤ ਵੱਧਦਾ ਸੀ, ਡਾਕਟਰ ਨੇ ਕਿਹਾ ਜੀ ਨਮਕ ਘਟਾ ਦਿਓ, ਕਹਿੰਦੇ ਅਸੀਂ ਬੰਦ ਕਰਤਾ। ਉਹ ਕਹਿੰਦੇ ਹੁਣ ਹਸਪੀਟਲ ਪਏ ਆ।
ਓਹੋ।
ਤੋ ਸਰ, ਜੇ ਦਿਮਾਗ ਨੂੰ 2-3 ਮਿੰਟ ਤੱਕ ਆਕਸੀਜਨ ਜਾਂ ਗਲੂਕੋਸ ਨਾ ਜਾਵੇ, ਪੈਰਾਲਾਈਜ਼ ਹੋ ਜਾਏਗਾ। ਹੁਣ ਜਦੋਂ ਸਿੱਧੀ ਧੁੱਪ ਪੈ ਰਹੀ ਹੈ, ਦਿਮਾਗ ਦੇ ਵਿੱਚੋਂ ਪਾਣੀ ਵੀ ਉੱਡ ਜਾਣਾ, ਨਮਕ ਵੀ ਉੱਡ ਜਾਣਾ, ਉਹ ਵੀ, ਤੇ ਇਹਨੇ ਗਿਰਨਾ ਹੀ ਹੈ ਫਿਰ ਬੰਦੇ ਨੇ।
ਗਿਰਨਾ ਹੀ ਆ ਸਾਰੇ, ਇਹਨਾਂ ਚੀਜ਼ਾਂ ਦੇ ਸਹਾਰੇ ਤੁਰੇ ਫਿਰਦੇ ਆ।
ਤੁਰਦੇ। ਤੋ ਇਸ ਕਰਕੇ ਇੱਕ ਤਾਂ ਸਿਰ ਨੂੰ ਢੱਕ ਕੇ ਰੱਖੋ। ਹੁਣ ਮੈਂ ਹੈਲਮਟ ਵੀ ਲੈਣਾ, ਟੋਪੀ ਵੀ ਲੈਣਾ। ਜਿੰਨੀ ਮਰਜ਼ੀ ਹੱਥ ਤੱਕ ਤਪ ਜੰਨੇ ਆ, ਲੇਕਿਨ ਸਿਰ ਨਹੀਂ ਤਪਦਾ।
ਤਪਦਾ।
ਹੈਲਮਟ ਬਚਾਉਂਦਾ ਹੈ। ਕੱਲਾ ਇਹ ਨਹੀਂ ਵੀ ਰੋਡ ਐਕਸੀਡੈਂਟਾਂ ਤੋਂ ਜਾਂ ਚਲਾਨ ਤੋਂ ਬਚਾਏਗਾ, ਇਹ ਤੁਹਾਨੂੰ ਹੀਟ ਤੋਂ ਵੀ ਬਚਾਏਗਾ।
ਬਚਾਏਗਾ।
ਤੇ ਇੱਕ ਜ਼ਿੰਦਗੀ 'ਚ ਕਲੀਅਰ ਅਸਰ, ਜੇ ਕਿਸੇ ਦਾ ਹੈਡ ਇੰਜਰੀ ਹੋ ਗਈ, ਪੈਰਾਲਾਈਜ਼ ਹੋ ਗਿਆ ਜਾਂ ਕੋਮੇ ਚਲਾ ਗਿਆ, ਫਿਰ ਉਹ ਕਈ ਸਾਲ ਨਹੀਂ ਠੀਕ ਹੋ ਸਕਦਾ।
ਸੋ ਦੋਸਤੋ, ਕਾਕਾ ਰਾਮ ਵਰਮਾ ਜੀ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਉਹਨਾਂ ਨੇ ਬਹੁਤ ਹੀ ਕੰਮ ਦੀਆਂ ਗੱਲਾਂ ਦੱਸੀਆਂ, ਕਿਉਂਕਿ ਟੈਂਪਰੇਚਰ ਅਜੇ ਘਟਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਕਹਿ ਰਿਹਾ ਕਿ 4 ਦਿਨ ਪੰਜਾਬ ਦੇ ਵਿੱਚ ਬਰਸਾਤ ਕਦੇ ਵੀ ਆ ਸਕਦੀ ਹੈ, ਲੇਕਿਨ ਅੱਜ ਦਾ ਵੀ ਟੈਂਪਰੇਚਰ ਲਾਇਆ ਜਾਵੇ ਤਾਂ 40 ਤੋਂ ਉੱਪਰ ਹੀ ਹੈ। ਹੁਣ ਕਦੋਂ ਬਰਸਾਤ ਆਏਗੀ? ਔਰ ਦੂਜੇ ਪਾਸੇ ਸਭ ਤੋਂ ਵੱਡਾ ਟੈਂਪਰੇਚਰ ਵਧਣ ਦਾ ਕਾਰਨ ਹੈ ਕਿ ਦਰਖਤ ਜਿਹੜੇ ਹੈ ਉਹ ਤਕਰੀਬਨ ਖਤਮ ਹੁੰਦੇ ਜਾ ਰਹੇ ਨੇ ਔਰ ਹਰ ਮਨੁੱਖ ਲਾਏ ਇੱਕ ਰੁੱਖ, ਜੇ ਇਸ ਕਹਾਵਤ ਨੂੰ ਆਪਾਂ ਪ੍ਰੈਕਟੀਕਲੀ ਰੂਪ ਦੇ ਵਿੱਚ ਦੇਖਣਾ ਤਾਂ ਸਾਡੀ ਡਿਊਟੀ ਬਣਦੀ ਹੈ ਔਰ ਇਹਨਾਂ ਰੁੱਖਾਂ ਨੂੰ ਲਗਾਉਣ ਦੀ। ਲੇਕਿਨ ਅਫਸੋਸ ਦੀ ਗੱਲ ਹੈ ਕਿ ਇਹ ਪੜ੍ਹਦੇ ਜ਼ਰੂਰ ਹੈ, ਪ੍ਰੈਕਟੀਕਲੀ ਰੂਪ ਵਿੱਚ ਅਸੀਂ ਜ਼ੀਰੋ ਹਾਂ। ਵਰਮਾ ਜੀ, ਜਾਂਦੇ ਜਾਂਦੇ ਕੀ ਕਹਿਣਾ?
ਇੱਕ ਇਹਦੀ ਗੱਲ ਹੋਰ ਵੀ ਹੈ ਸਰ। ਜਿਹੜੀ ਲੋਕਾਂ ਨੂੰ ਫ੍ਰੀ ਦੀ ਚੀਜ਼ ਮਿਲ ਰਹੀ ਹੈ, ਇਹਦਾ ਮਿਸਯੂਜ਼ ਹੋ ਰਿਹਾ। ਜਦ ਦੀ ਬਿਜਲੀ ਫ੍ਰੀ ਆਈ ਹੈ ਨਾ, ਇੱਕ ਘਰ ਦੇ ਵਿੱਚ ਮੈਂ ਦੇਖਿਆ ਸਰ, ਤਿੰਨ ਤਿੰਨ ਏਸੀ ਚੱਲ ਰਹੇ ਆ, ਤਿੰਨ ਤਿੰਨ ਮੀਟਰ ਲੱਗਿਆ ਵੱਖਰੇ ਵੱਖਰੇ। ਆ ਜੀ ਮੇਰਾ ਪੁੱਤ ਵੱਖਰਾ ਰਹਿੰਦਾ, ਨੂੰਹ ਵੱਖਰੀ ਰਹਿੰਦੀ ਆ।
ਇਹ ਫ੍ਰੀ ਤੋਂ ਬਾਅਦ ਹੀ ਵੱਖਰੇ ਹੋਏ ਸੀ?
ਹਾਂ ਸਰ।
ਜੀ ਜੀ ਜੀ
ਹੁਣ ਅਗਲਾ ਅਗਲਾ ਕਹਿੰਦਾ ਯਾਰ ਲਾ ਲਓ ਇੱਕ ਏਸੀ, 20, 25, 40 ਹਜ਼ਾਰ ਦਾ ਆਏਗਾ, ਆਰਾਮ ਨਾਲ ਪਏ ਰਵਾਂਗੇ, ਕਿਉਂਕਿ ਸਰਕਾਰ ਰਾਸ਼ਨ ਵੀ ਫ੍ਰੀ ਦੇ ਰਹੀ ਆ, ਬਿਜਲੀ ਵੀ ਫ੍ਰੀ ਆ, ਪਾਣੀ ਵੀ ਫ੍ਰੀ ਆ, ਬੱਸਾਂ 'ਚ ਸਫ਼ਰ ਵੀ ਫ੍ਰੀ ਆ, ਕੰਮ ਕਰਨ ਦੀ ਕੀ ਜ਼ਰੂਰਤ ਆ?
ਸਫ਼ਰ ਵੀ ਫ੍ਰੀ ਬਿਲਕੁਲ ਬਿਲਕੁਲ। ਔਰ ਇਹ ਸਿਰਫ ਪੰਜਾਬ ਤੇ ਹਰਿਆਣੇ ਦੇ ਵਿੱਚ ਹੀ ਹੈ। ਔਰ ਵੱਡੀ ਗੱਲ ਹੈ ਕਿ ਠੀਕ ਹੈ ਸਫ਼ਰ ਫ੍ਰੀ ਹੈ, ਲੇਕਿਨ ਅੱਛਾ, ਸਫ਼ਰ ਦੀ ਵੀ ਕਦੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ ਕਿ ਸਫ਼ਰ ਜਿਹੜਾ ਫ੍ਰੀ ਕੀਤਾ ਗਿਆ ਹੈ, ਉਹਦਾ ਕਿਤੇ ਗਲਤ ਮਿਸਯੂਜ਼ ਤਾਂ ਨਹੀਂ ਹੋ ਰਿਹਾ, ਉਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਕਿਸੇ ਨਾ ਕਿਸੇ ਵਿਸ਼ੇ ਨੂੰ, ਉਹਦੇ ਬਾਰੇ ਜ਼ਰੂਰ ਤਿਆਰੀ ਕਰਕੇ ਆਉਣਾ।
ਠੀਕ ਹੈ ਸਰ।
ਸੋ ਦੋਸਤੋ, ਜਾਂਦੇ ਜਾਂਦੇ ਵਰਮਾ ਜੀ ਕੀ ਕਹਿਣਾ ਚਾਹੁੰਦੇ ਹੋ? ਆਵਾਮ ਪੂਰੀ ਦੁਨੀਆ ਇਸ ਸਮੇਂ ਤੁਹਾਨੂੰ ਵਾਚ ਕਰ ਰਹੀ।
ਦੇਖੋ, ਮੈਂ ਤਾਂ ਇੱਕੋ ਬੇਨਤੀ ਕਰਦਾ ਜੀ, ਜੇ ਅਸੀਂ ਰੱਬ ਨੂੰ ਪਿਆਰ ਕਰਦੇ ਆਂ, ਰੱਬ ਦੀ ਪੂਜਾ ਕਰਦੇ ਆਂ, ਤਾਂ ਰੱਬ ਦੀਆਂ ਗੱਲਾਂ ਵੀ ਮੰਨੋ। ਜੋ ਬਾਬਾ ਨਾਨਕ ਨੇ ਕਿਹਾ ਹੈ, ਭਗਵਾਨ ਰਾਮ ਨੇ ਕਿਹਾ ਹੈ। ਭਗਵਾਨ ਰਾਮ 14 ਸਾਲ ਜੰਗਲ 'ਚ ਰਹੇ, ਪੌਦੇ ਲਾਉਂਦੇ ਰਹੇ, ਕੋਈ ਵੱਢਿਆ ਨਹੀਂ ਹੈ, ਪੌਦੇ ਲਾਉਂਦੇ ਰਹੇ। ਪੌਦੇ ਲਾਣਾ ਇੱਕ ਬਹੁਤ ਬੜਾ ਪੁੰਨ ਦਾ ਕੰਮ ਆ। ਭਗਵਾਨ ਕ੍ਰਿਸ਼ਨ ਨੇ ਵੀ ਗੀਤਾ 'ਚ ਕਿਹਾ ਹੈ, ਮੈਂ ਤਾਂ ਬ੍ਰਹਮਾ 'ਚ ਵਸਦਾ, ਹਰ ਪੌਦੇ 'ਚ ਮੈਂ ਆ। ਅਸੀਂ ਵੀ ਕਈ ਵਾਰੀ ਫੁੱਲਾਂ ਨੂੰ ਮੁਸਕਰਾਉਂਦੇ ਦੇਖਦੇ ਨਾ, ਤਾਂ ਦਿਲ ਕਰਦਾ ਵੀ ਪਰਮਾਤਮਾ ਇਹਦੇ ਵਿੱਚ ਹੱਸ ਰਿਹਾ।
ਕੁਦਰਤ ਵਿੱਚ ਹੀ ਹੈ।
ਕੁਦਰਤ ਕਿੰਨੇ ਪਿਆਰੇ ਰੰਗ ਭਰ ਦਿੰਦਾ, ਕਿੰਨੀ ਖੁਸ਼ਬੂ ਭਰ ਦਿੰਦਾ ਹੈ।
ਬਿਲਕੁਲ।
ਤੋ ਇਸ ਕਰਕੇ ਜੇ ਕੁਦਰਤ ਨੂੰ ਪਿਆਰ ਕਰਦੇ ਹੋ, ਭਗਵਾਨ ਨੂੰ ਪਿਆਰ ਕਰਦੇ ਹੋ, ਭਗਵਾਨ ਦਾ ਇੱਕ ਬੜਾ ਵਧੀਆ ਫਾਰਮੂਲਾ ਬਣਾਇਆ, ਭਗਵਾਨ, ਭੱਬਾ ਭੂਮੀ, ਗੱਗਾ ਗਗਨ, ਨੰਨਾ ਨੀਰ, ਆੜਾ ਅਗਨੀ ਅਤੇ ਹਵਾ ਵਾਯੂ।
ਕਿਆ ਬਾਤ ਹੈ, ਕਿਆ ਬਾਤ।
ਭਗਵਾਨ, ਭੱਬਾ ਭੂਮੀ, ਗੱਗਾ ਗਗਨ ਅਸਮਾਨ। ਤੀਸਰਾ ਕੀ ਆ? ਭਗਵਾਨ, ਬਾਬਾ ਵਾਯੂ।
ਬਿਲਕੁਲ, ਹਵਾ।
ਆ ਅਗਨੀ, ਨੰਨਾ ਨੀਰ।
ਕਿਆ
ਵੀ ਇਹਦੇ ਚ ਪ੍ਰਮਾਤਮਾ ਵਸਦਾ ਹੈਗਾ। ਪਾਣੀ ਨੂੰ ਗੰਦਲਾ ਨਾ ਕਰੋ, ਮਿੱਟੀ ਨੂੰ ਗੰਦਲਾ ਨਾ ਕਰੋ।
ਖੁੱਲ ਕੇ ਤੁਸੀਂ ਦੱਸਿਆ ਇਹਦੇ ਬਾਰੇ, ਬਹੁਤ ਖੂਬ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਇੱਕ ਗੱਲ ਜ਼ਰੂਰ ਕਹਾਂਗਾ ਕਿ POSU-NAMA YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਜੁੜੇ ਰਹੋ POSU-NAMA YouTube channel ਦੇ ਨਾਲ। ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ, ਖੁਸ਼ ਰਹੋ, ਸੁਖੀ ਰਹੋ, ਆਪਣੀ ਸੁਰੱਖਿਆ ਲਈ ਆਪ ਧਿਆਨ ਰੱਖੋ।